ਜਦੋਂ ਅਸੀਂ ਆਮ ਆਦਮੀ ਪਾਰਟੀ ਨਾਲ ਜੁੜੇ ਸੀਗੇ ਤੇ ਅਸੀਂ ਇੱਕ ਕ੍ਰਾਂਤੀਕਾਰੀ ਸੋਚ ਲੈ ਕੇ, ਬਦਲਾਅ ਦੀ ਤਾਂਘ ਲੈ ਕੇ ਤੁਰੇ ਸੀਗੇ।
ਜੀ
ਤੇ ਅੱਜ ਜਦੋਂ ਪਾਰਟੀ ਨੇ ਸਾਨੂੰ ਇੱਕ ਵਲੰਟੀਅਰ ਦੇ ਤੌਰ ਤੇ ਤੋਰ ਕੇ ਤੇ ਸਾਡੇ ਮੂੰਹਾਂ ਵਿੱਚ ਬੋਲ ਪਾ ਦਿੱਤੇ, ਅੱਜ ਅਸੀਂ ਆਪਣੇ ਅਧਿਕਾਰਾਂ ਦੀ, ਹੱਕਾਂ ਦੀ ਗੱਲ ਕਰ ਸਕਦੇ ਹਾਂ। ਪਿਛਲੇ ਦਿਨੀ ਮਸੀਹੀ ਵੈਲਫੇਅਰ ਬੋਰਡ ਵਿੱਚ ਇੱਕ ਮੈਂਬਰ ਨਿਯੁਕਤ ਕੀਤਾ ਹੈ, ਸੋ ਇਹਦੇ ਲਈ ਇੱਕ ਮਾਣ ਦੀ ਵੀ ਸਾਡੇ ਲਈ ਗੱਲ ਆ, ਕਿਉਂਕਿ ਮਿਹਨਤ ਦਾ ਮੁੱਲ ਪਿਆ ਵਾ। ਆਮ ਆਦਮੀ ਪਾਰਟੀ ਨੇ ਮੇਨ ਜਿਹੜੇ ਚਾਰ ਵੱਡੇ ਵਾਅਦੇ ਕੀਤੇ ਸੀਗੇ ਔਰ ਸਾਰੇ ਵਾਅਦਿਆਂ ਤੇ ਆਮ ਆਦਮੀ ਪਾਰਟੀ ਜਿਹੜੀ ਖਰੀ ਉਤਰੀ ਹੈ। ਕਿ
ਜੇ ਜੈਂਟਸ ਦੀ ਗੱਲ ਕਰੀਏ, ਉਹਨਾਂ ਲਈ ਰਾਜਨੀਤਿਕ ਦਾਇਰੇ ਦੇ ਲੋਕਾਂ ਦੇ ਨਾਲ ਮਿਲਣਾ, ਵਨ ਟੂ ਵਨ ਜਾ ਕੇ, ਘਰ ਘਰ ਜਾ ਕੇ ਉਹਨਾਂ ਨੂੰ ਚੋਣ ਪ੍ਰਚਾਰ ਕਰਨਾ, ਬਹੁਤ ਸਾਰੀਆਂ ਗੱਲਾਂ ਜਿਹੜੀਆਂ ਕੁਝ ਮੁਸ਼ਕਲ ਵੀ ਆ, ਪਰ ਲੇਕਿਨ ਇੱਕ ਜੈਂਟਸ ਦੇ ਲਈ ਬਹੁਤ ਸੌਖਾ ਹੁੰਦਾ ਆ, ਪਰ ਇੱਕ ਲੇਡੀਜ਼ ਦੇ ਲਈ ਕਿੰਨਾ ਕੁ ਔਖਾ ਹੈ, ਅਸੀਂ ਤੁਹਾਡੇ ਕੋਲ ਜਾਣਨਾ ਚਾਹੁੰਦੇ ਹਾਂ।
ਜਾਂ ਮਹਿਲਾ ਹੋਣ ਦੇ ਨਾਤੇ ਲੋਕ ਮਜ਼ਾਕ ਵੀ ਕਈ ਵਾਰੀ ਉਡਾਉਂਦੇ ਸੀਗੇ, ਇਹਨਾਂ ਨੇ ਛੋਟੇ ਛੋਟੇ ਬੱਚਿਆਂ ਨੂੰ ਚੋਣ ਪ੍ਰਚਾਰ ਲਈ ਭੇਜਤਾ ਵਾ।
ਜੀ ਹੁਣ ਆਪਣੇ ਸਮਾਜ ਦੇ ਲਈ, ਖਾਸ ਕਰਕੇ ਭੈਣਾਂ ਵਾਸਤੇ ਇੱਕ ਬਹੁਤ ਵੱਡੀ ਤੁਸੀਂ ਮਿਸਾਲ ਕਾਇਮ ਕੀਤੀ ਆ, ਜਿਵੇਂ ਤੁਸੀਂ ਹੁਣੇ ਦੱਸਿਆ ਆ, ਉਹਨਾਂ ਲਈ ਕੀ ਕਰਨਾ ਚਾਹੋਗੇ? ਪਹਿਲ ਦੇ ਆਧਾਰ ਦੇ ਉੱਤੇ ਤੁਹਾਡੇ ਕਿਹੜੇ-ਕਿਹੜੇ ਕੰਮ ਹੋਣਗੇ?
ਜਿਹੜਾ ਸਾਨੂੰ ਅਹੁਦਾ ਮਿਲਿਆ ਆ, ਅਸੀਂ ਉਸ ਅਹੁਦੇ ਨਾਲ ਜਿੱਥੋਂ ਤੱਕ ਮੇਰੀ ਕੋਸ਼ਿਸ਼ ਰਹੇਗੀ ਕਿ ਮੈਂ ਆਪਣੇ ਅਹੁਦੇ ਨਾਲ ਹੰਡਰਡ ਪਰਸੈਂਟ ਜਿਹੜਾ ਉਹ ਨਿਆਂ ਕਰਾਂ।
ਹੂੰ ਤੁਸੀਂ ਦੇਖ ਰਹੇ ਹੋ Sach Di Awaaz Channel ਔਰ ਮੈਂ ਨਵਜੋਤ ਗਿੱਲ। ਸੋ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਅਜਨਾਲਾ ਪਿੰਡ ਦੇ ਵਿੱਚ। ਆਪਾਂ ਜਦੋਂ ਵੇਖਦੇ ਹਾਂ ਕਿ ਇੱਕ ਲੇਡੀ ਦੇ ਵੱਲੋਂ ਬੜੀ ਮਿਹਨਤ ਕੀਤੀ ਜਾਂਦੀ ਹੈ, ਇੱਕ ਭੈਣ ਦੇ ਵੱਲੋਂ, ਅੱਜ ਉਹ ਮਿਹਨਤ ਜਿਹੜੀ ਆ ਰੰਗ ਲੈ ਕੇ ਆਈ ਆ ਉਹਨਾਂ ਦੀ। ਸੋ ਅੱਜ ਮੈਂ ਤੁਹਾਨੂੰ ਮਿਲਾਉਣਾ ਚਾਹੁੰਦਾ ਆ, ਸਾਡੇ ਵਿਚਕਾਰ ਭੈਣ ਗੀਤਾ ਗਿੱਲ ਜੀ ਆ ਸਾਡੇ ਵਿੱਚ ਮੌਜੂਦ ਆ, ਜਿਨ੍ਹਾਂ ਨੂੰ ਪੰਜਾਬ ਸਰਕਾਰ ਵੱਲੋਂ ਇੱਕ ਅਹੁਦਾ ਦੇ ਨਾਲ ਦੇ ਕੇ ਨਵਾਜਿਆ ਗਿਆ ਆ। ਸੋ ਅਸੀਂ ਗੱਲਬਾਤ ਕਰਨੀ ਚਾਹਾਂਗੇ ਮਸੀਹ ਭਲਾਈ ਵੈਲਫੇਅਰ ਬੋਰਡ ਦੇ ਜੋ ਮੈਂਬਰ ਨੇ। ਸਭ ਤੋਂ ਪਹਿਲਾਂ ਤੇ ਮੈਡਮ, ਬਹੁਤ ਬਹੁਤ ਸਵਾਗਤ ਕਰਦੇ ਆ Sach Di Awaaz Channel ਵਿੱਚ।
ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮੇਂ ਕੱਢ ਕੇ ਆਏ।
ਜੀ।
ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ, ਦੇਖ ਰਹੇ ਸਾਰੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ।
ਇੱਕ ਅਹੁਦੇ ਦੇ ਨਾਲ ਤੁਹਾਨੂੰ ਨਵਾਜ਼ਿਆ ਆ, ਕਿਵੇਂ ਲੱਗਾ? ਕਿਉਂਕਿ ਇਸ ਕੰਮ ਦੇ ਵਿੱਚ ਬਹੁਤ ਮਿਹਨਤ ਰਹੀ ਹੋਏਗੀ ਤੁਹਾਡੀ, ਤੇ ਕੀ ਕਹਿਣਾ ਚਾਹੁੰਦੇ ਹੋ ਇਸ ਸੰਬੰਧ 'ਚ?
ਬਿਲਕੁਲ, ਮੈਂ ਆਪਣਾ ਥੋੜਾ ਜਿਹਾ ਤਜਰਬਾ ਜ਼ਰੂਰ ਦੱਸਣਾ ਚਾਹਾਂਗੀ ਕਿ ਜਦੋਂ ਅਸੀਂ ਆਮ ਆਦਮੀ ਪਾਰਟੀ ਨਾਲ ਜੁੜੇ ਸੀਗੇ ਤੇ ਅਸੀਂ ਇੱਕ ਕ੍ਰਾਂਤੀਕਾਰੀ ਸੋਚ ਲੈ ਕੇ, ਬਦਲਾਅ ਦੀ ਤਾਂਘ ਲੈ ਕੇ ਤੁਰੇ ਸੀਗੇ, ਤੇ ਅਸੀਂ ਤੇ ਕਦੀ ਸੋਚਿਆ ਨਹੀਂ ਸੀ ਕਿ ਅਸੀਂ ਇੰਨੀ ਉੱਪਰ ਜਾਵਾਂਗੇ, ਸਾਡੀ ਇੱਕ ਵਿਲੱਖਣ ਪਹਿਚਾਨ ਹੋਵੇਗੀ।
ਜੀ,
ਸੋ ਪਾਰਟੀ ਨੇ ਸਾਡੀ ਮਿਹਨਤ ਦਾ ਜਿਹੜਾ ਆ ਉਹ ਮੁੱਲ ਮੋੜਿਆ ਵਾ, ਕਿ ਕਿਉਂਕਿ ਮੈਨੂੰ ਕੋਈ ਨਹੀਂ ਸੀ ਜਾਣਦਾ, ਤੇ ਅੱਜ ਜਦੋਂ ਪਾਰਟੀ ਨੇ ਸਾਨੂੰ ਇੱਕ ਵਲੰਟੀਅਰ ਦੇ ਤੌਰ ਤੇ ਤੋਰ ਕੇ ਤੇ ਸਾਡੇ ਮੂੰਹਾਂ ਵਿੱਚ ਬੋਲ ਪਾ ਦਿੱਤੇ, ਅੱਜ ਅਸੀਂ ਆਪਣੇ ਅਧਿਕਾਰਾਂ ਦੀ, ਹੱਕਾਂ ਦੀ ਗੱਲ ਕਰ ਸਕਦੇ ਹਾਂ, ਤੁਹਾਡੇ ਮੀਡੀਆ ਸਰੋਤਿਆਂ ਰਾਹੀਂ ਗੱਲ ਕਰ ਸਕਦੇ ਹਾਂ, ਪਬਲਿਕ 'ਚ ਜਾ ਕੇ ਉਹਨਾਂ ਦੇ ਹੱਕਾਂ ਲਈ ਖੜ ਸਕਦੇ ਹਾਂ। ਤੇ ਮੈਨੂੰ ਲੱਗਦਾ ਆ ਕਿ ਇੱਥੇ ਸਾਡੀ ਪਾਰਟੀ ਦੀ ਬਹੁਤ ਹੀ ਵੱਡੀ ਦੇਣ ਆ ਸਾਨੂੰ ਕਿ ਸਾਨੂੰ ਇੱਕ ਪਹਿਚਾਨ ਵੀ ਮਿਲੀ ਹੈ ਤੇ ਅਲੱਗ-ਅਲੱਗ ਅਹੁਦਿਆਂ ਤੇ ਕੰਮ ਕਰਨ ਦਾ ਮੌਕਾ ਦਿੱਤਾ ਪਾਰਟੀ ਨੇ, ਔਰ ਪਿਛਲੇ ਦਿਨੀ ਮਸੀਹੀ ਵੈਲਫੇਅਰ ਬੋਰਡ ਵਿੱਚ ਇੱਕ ਮੈਂਬਰ ਨਿਯੁਕਤ ਕੀਤਾ ਹੈ। ਸੋ ਇਹਦੇ ਲਈ ਇੱਕ ਮਾਣ ਦੀ ਵੀ ਸਾਡੇ ਲਈ ਗੱਲ ਆ, ਕਿਉਂਕਿ ਮਿਹਨਤ ਦਾ ਮੁੱਲ ਪਿਆ ਵਾ।
ਕੀ ਲੱਗਦਾ ਹੈ, ਰਵਾਇਤੀ ਪਾਰਟੀਆਂ ਬਹੁਤ ਸਾਰੀਆਂ ਆਉਂਦੀਆਂ ਨੇ ਤੇ ਜਾਂਦੀਆਂ ਨੇ, ਬੜੇ ਬੜੇ ਦਾਅਵੇ ਤੇ ਵਾਅਦੇ ਕੀਤੇ ਜਾਂਦੇ ਉਹਨਾਂ ਵੱਲੋਂ, ਜਿਹੜੀ ਆਮ ਆਦਮੀ ਪਾਰਟੀ ਆ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਕਿਤੇ ਉਹ ਇਦਾਂ ਦੀ ਸਰਕਾਰ ਨਹੀਂ ਆ ਕਿ ਵਾਅਦੇ ਕਰੇ ਕਰੇਗੀ ਉਸ ਤੋਂ ਬਾਅਦ ਵਿੱਚ ਉਹ ਵਾਅਦੇ ਪੂਰੇ ਨਹੀਂ ਕੀਤੇ ਜਾਣਗੇ?
ਜੀ, ਮੈਂ ਤੁਹਾਨੂੰ ਦੱਸਣਾ ਚਾਹਾਂਗੀ, ਮੇਰਾ ਤੇ ਤਜਰਬਾ ਰਿਹਾ ਵਾ ਕਿ ਜਿੰਨੇ ਵੀ ਗਰੰਟੀ ਕਾਰਡ ਸੀ ਅਸੀਂ ਆਪਣੇ ਹੱਥੀਂ ਕੱਟੇ ਆ, ਗਰੰਟੀ ਕਾਰਡ ਕੱਟੇ ਆ, ਮੈਂਬਰਸ਼ਿਪ ਕਾਰਡ ਕੱਟੇ ਨੇ ਆਮ ਆਦਮੀ ਪਾਰਟੀ ਦੇ।
ਜੀ ਜੀ।
ਤੇ ਮੈਨੂੰ ਤੇ ਐਵੇਂ ਲੱਗਦਾ ਹੈ ਕਿ ਬਾਕੀ ਪਾਰਟੀਆਂ ਜਿਹੜਾ ਕੂੜ ਪ੍ਰਚਾਰ ਕਰਦੀਆਂ ਉਹ ਦਾਅਵੇ ਵਾਅਦੇ ਝੂਠੇ ਹੀ ਰਹਿ ਜਾਂਦੇ ਆ, ਕਿਉਂਕਿ ਆਮ ਆਦਮੀ ਪਾਰਟੀ ਨੇ ਮੇਨ ਜਿਹੜੇ ਚਾਰ ਵੱਡੇ ਵਾਅਦੇ ਕੀਤੇ ਸੀਗੇ ਔਰ ਸਾਰੇ ਵਾਅਦਿਆਂ ਤੇ ਆਮ ਆਦਮੀ ਪਾਰਟੀ ਜਿਹੜੀ ਖਰੀ ਉਤਰੀ ਹੈ ਕਿ ਤੁਹਾਨੂੰ ਸਿਹਤ ਸਹੂਲਤਾਂ ਦੇਵਾਂਗੇ, ਉਹਦੇ ਤਹਿਤ ਨੌ ਸੌ ਦੇ ਕਰੀਬ ਜਿਹੜੇ ਸਾਡੇ ਮੁਹੱਲਾ ਕਲੀਨਿਕਸ ਖੁੱਲੇ ਨੇ।
ਜੀ।
ਉਹਦੇ ਨਾਲ ਜੇ ਗੱਲ ਕਰੀਏ ਐਜੂਕੇਸ਼ਨ ਦੀ, ਐਜੂਕੇਸ਼ਨ ਸਕੂਲ ਆਫ ਐਮੀਨੈਂਸ ਬਣਾਏ ਗਏ ਆ, ਉਹਦੇ ਨਾਲ ਬੱਚਿਆਂ ਨੂੰ ਡਿਫਰੈਂਟ ਡਿਫਰੈਂਟ ਤਰੀਕੇ ਦੀਆਂ ਕੋਚਿੰਗਸ ਦਿੱਤੀਆਂ ਜਾ ਰਹੀਆਂ ਤਾਂ ਕਿ ਸਾਡੇ ਜਿਹੜੇ ਗਰੀਬ ਤਬਕੇ ਦੇ ਲੋਕ ਨੇ ਜਾਂ ਹੋਰ ਬੱਚੇ ਜਿਹੜੇ ਸਰਕਾਰੀ ਸਕੂਲਾਂ ਵਿੱਚ ਪੜ੍ਹਦੇ ਨੇ ਉਹ ਬਾਕੀ ਸਕੂਲਾਂ ਦੇ ਨਾਲ ਮੁਕਾਬਲਾ ਕਰ ਸਕਣ।
ਜੀ, ਤੇ ਕੀ ਲੱਗਦਾ ਤੁਹਾਨੂੰ ਹੁਣ ਸਰਕਾਰ ਦੇ ਵਿੱਚ ਤੁਹਾਨੂੰ ਇੱਕ ਚੰਗਾ ਅਹੁਦਾ ਜਿਹੜਾ ਆ ਉਹਨਾਂ ਦੇ ਵੱਲੋਂ ਦਿੱਤਾ ਗਿਆ ਆ, ਇਹਦੀ ਜਿਹੜੀ ਜ਼ਿੰਮੇਵਾਰੀ ਬੜੀ ਵੱਡੀ ਜ਼ਿੰਮੇਵਾਰੀ ਆ ਜਿਹੜੀ ਤੁਹਾਡੇ ਸਿਰ ਦੇ ਉੱਤੇ ਆ, ਨਿਭਾ ਪਾਓਗੇ?
ਬਿਲਕੁਲ, ਮੈਂ ਹਮੇਸ਼ਾ ਇੱਕੋ ਗੱਲ ਹੀ ਕਹਿੰਦੀ ਹੁੰਨੀ ਆ ਕਿ ਪਾਰਟੀ ਤੇ ਵੇਖੋ ਜ਼ਿੰਮੇਵਾਰੀ ਦਿੰਦੀ ਹੈ ਔਰ ਉਸ ਜ਼ਿੰਮੇਵਾਰੀ ਨੂੰ ਨਿਭਾਉਣ ਦੀ ਕਲਾ ਸਾਡੇ ਅੰਦਰ ਮੌਜੂਦ ਹੋਣੀ ਚਾਹੀਦੀ ਹੈ ਕਿ ਅਸੀਂ ਉਸ ਜ਼ਿੰਮੇਵਾਰੀ ਨੂੰ ਕਿੱਦਾਂ ਲੈਂਦੇ ਆ। ਮੈਨੂੰ ਲੱਗਦਾ ਹੈ ਕਿ ਜੇ ਅਸੀਂ ਲੋਕ ਸੇਵਾ ਨੂੰ, ਸਮਾਜ ਸੇਵਾ ਨੂੰ ਚੁਣਿਆ ਆ ਤੇ ਅਸੀਂ ਪੂਰੀ ਇਮਾਨਦਾਰੀ ਨਾਲ, ਤਨਦੇਹੀ ਨਾਲ, ਜਿਸ ਤਰ੍ਹਾਂ ਪਿਛਲੇ ਦਿਨਾਂ ਤੋਂ ਨਿਭਾਉਂਦੇ ਆ ਰਹੇ ਹਾਂ, ਅੱਗੇ ਵੀ ਨਿਭਾਵਾਂਗੇ, ਖੜੇ ਆ ਲੋਕਾਂ ਲਈ।
ਹਾਂਜੀ ਮੈਡਮ, ਕੀ ਲੱਗਦਾ ਤੁਹਾਨੂੰ, ਕਿਉਂਕਿ ਇੱਕ ਜੇ ਜੈਂਟਸ ਦੀ ਗੱਲ ਕਰੀਏ, ਉਹਨਾਂ ਲਈ ਰਾਜਨੀਤਿਕ ਦਾਇਰੇ ਦੇ ਲੋਕਾਂ ਦੇ ਨਾਲ ਮਿਲਣਾ, ਵਨ ਟੂ ਵਨ ਜਾ ਕੇ, ਘਰ ਘਰ ਜਾ ਕੇ ਉਹਨਾਂ ਨੂੰ ਚੋਣ ਪ੍ਰਚਾਰ ਕਰਨਾ, ਬਹੁਤ ਸਾਰੀਆਂ ਗੱਲਾਂ ਜਿਹੜੀਆਂ ਕੁਝ ਮੁਸ਼ਕਲ ਵੀ ਆ, ਪਰ ਲੇਕਿਨ ਇੱਕ ਜੈਂਟਸ ਦੇ ਲਈ ਬਹੁਤ ਸੌਖਾ ਹੁੰਦਾ ਆ, ਪਰ ਇੱਕ ਲੇਡੀਜ਼ ਦੇ ਲਈ ਕਿੰਨਾ ਕੁ ਔਖਾ ਆ, ਅਸੀਂ ਤੁਹਾਡੇ ਕੋਲ ਜਾਣਨਾ ਚਾਹੁੰਦੇ ਹਾਂ।
ਬਿਲਕੁਲ, ਮੇਰਾ ਨਿੱਜੀ ਤਜਰਬਾ ਰਿਹਾ ਆ, ਜਦੋਂ ਸ਼ੁਰੂਆਤੀ ਦਿਨਾਂ ਵਿੱਚ ਅਸੀਂ ਡੋਰ ਟੂ ਡੋਰ ਕਰਨ ਜਾਂਦੇ ਸੀ ਤੇ ਇੱਕ ਕੁੜੀ ਹੋਣ ਦੇ ਨਾਤੇ ਜਾਂ ਮਹਿਲਾ ਹੋਣ ਦੇ ਨਾਤੇ ਲੋਕ ਮਜ਼ਾਕ ਵੀ ਕਈ ਵਾਰੀ ਉਡਾਉਂਦੇ ਸੀਗੇ, ਇਹਨਾਂ ਨੇ ਛੋਟੇ ਛੋਟੇ ਬੱਚਿਆਂ ਨੂੰ ਚੋਣ ਪ੍ਰਚਾਰ ਲਈ ਭੇਜਤਾ ਵਾ।
ਜੀ ਜੀ ਹੂੰ
ਔਰ ਮੇਰਾ ਇਹ ਐਕਸਪੀਰੀਅੰਸ ਰਿਹਾ ਵਾ ਕਿ ਜਦੋਂ ਅਸੀਂ ਗਰਾਊਂਡ ਤੇ ਉਤਰਦੇ ਆ ਤੇ ਇੱਕ ਕੁੜੀ ਦੇ ਵੱਲ ਵੇਖਣ ਦਾ ਨਜ਼ਰੀਆ ਮੈਨੂੰ ਲੱਗਦਾ ਕਿ ਸਾਰਿਆਂ ਦਾ ਸੇਮ ਨਹੀਂ ਹੁੰਦਾ।
ਹੂੰ
ਸੋ ਬਹੁਤ ਸਾਰੇ ਸੰਘਰਸ਼ ਕਰਕੇ, ਬਹੁਤ ਸਾਰੀਆਂ ਚੀਜ਼ਾਂ ਨੂੰ ਅਸੀਂ ਇਗਨੋਰ ਕਰਕੇ ਆਪਣੇ ਅੰਦਰ ਜਿਹੜਾ ਜਜ਼ਬਾ ਸੀ ਕੰਮ ਕਰਨ ਦਾ, ਮਿਹਨਤ ਕਰਨ ਦਾ, ਉਹ ਹਮੇਸ਼ਾ ਅਸੀਂ ਉਹਨੂੰ ਹੀ ਪਹਿਲ ਦਿੱਤੀ ਹੈ।
ਜੀ।
ਤੇ ਸਾਡਾ ਸਮਾਜ ਆ ਮਰਦ ਸਮਾਜ ਪ੍ਰਧਾਨ ਹੈ, ਸੋ ਇਹਦੇ ਕਰਕੇ ਵੀ ਸਾਨੂੰ ਕਈ ਵਾਰੀ ਅਨਨੈਸੈਸਰੀ ਚੀਜ਼ਾਂ ਦਾ ਵੀ ਸਾਹਮਣਾ ਕਰਨਾ ਪੈਂਦਾ ਵਾ।
ਜੀ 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 ਜੀ।
ਸੋ ਇਹ ਸਾਰੇ ਸੰਘਰਸ਼ਾਂ ਨੂੰ ਪਾਰ ਲੰਘ ਕੇ ਅਸੀਂ ਅੱਗੇ ਆਏ ਆ ਤੇ ਕੁਛ ਸਾਡੇ ਪ੍ਰਭੂ ਯੀਸ਼ੂ ਮਸੀਹ ਦਾ ਸਾਨੂੰ ਸਬਰ ਬਰਦਾਸ਼ਤ ਦੇਣ ਦੇਣ ਆ।
ਜੀ ਹੂੰ
ਤੇ ਅਸੀਂ ਇਹ ਵੀ ਵਿਸ਼ਵਾਸ ਕਰਦੇ ਹਾਂ ਕਿ ਜਦੋਂ ਪਰਮੇਸ਼ਵਰ ਖੁਦਾ ਸਾਡੇ ਨਾਲ ਹੁੰਦਾ ਹੈ ਤੇ ਫਿਰ ਅਸੀਂ ਹਾਰ ਹਾਰਦੇ ਨਹੀਂ।
ਮਸੀਹ ਸਮਾਜ ਦੀ ਤੁਹਾਨੂੰ ਬਹੁਤ ਸਾਰੀ ਸਪੋਰਟ ਰਹੀ ਆ। ਹੁਣ ਇੱਕ ਚੰਗੇ ਅਹੁਦੇ ਦੇ ਨਾਲ ਪਰਮੇਸ਼ਵਰ ਨੇ ਤੁਹਾਨੂੰ ਨਵਾਜਿਆ ਆ, ਮਸੀਹ ਸਮਾਜ ਦਾ ਤੁਹਾਨੂੰ ਸਾਥ ਮਿਲਿਆ ਬਹੁਤ ਜ਼ਿਆਦਾ। ਹੁਣ ਆਪਣੇ ਸਮਾਜ ਦੇ ਲਈ, ਖਾਸ ਕਰਕੇ ਭੈਣਾਂ ਵਾਸਤੇ ਇੱਕ ਬਹੁਤ ਵੱਡੀ ਤੁਸੀਂ ਮਿਸਾਲ ਕਾਇਮ ਕੀਤੀ ਆ, ਜਿਵੇਂ ਤੁਸੀਂ ਹੁਣੇ ਦੱਸਿਆ ਆ, ਉਹਨਾਂ ਲਈ ਕੀ ਕਰਨਾ ਚਾਹੋਗੇ? ਪਹਿਲ ਦੇ ਆਧਾਰ ਦੇ ਉੱਤੇ ਤੁਹਾਡੇ ਕਿਹੜੇ-ਕਿਹੜੇ ਕੰਮ ਹੋਣਗੇ?
ਬਿਲਕੁਲ, ਮੈਂ ਇਹ ਤੁਹਾਨੂੰ ਦੱਸਣਾ ਚਾਹਾਂਗੀ ਕਿ ਜਿਹੜੀ ਸਾਡੀ ਜਿਹੜਾ ਸਾਨੂੰ ਅਹੁਦਾ ਮਿਲਿਆ ਆ, ਅਸੀਂ ਉਸ ਅਹੁਦੇ ਨਾਲ ਜਿੱਥੋਂ ਤੱਕ ਮੇਰੀ ਕੋਸ਼ਿਸ਼ ਰਹੇਗੀ ਕਿ ਮੈਂ ਆਪਣੇ ਅਹੁਦੇ ਨਾਲ ਹੰਡਰਡ ਪਰਸੈਂਟ ਜਿਹੜਾ ਉਹ ਨਿਆਂ ਕਰਾਂ, ਕਿ ਮੈਂ ਕੰਮ ਕਰਾਂ ਆਪਣੇ ਲੋਕਾਂ ਦੇ ਲਈ।
ਹੂੰ
ਔਰ ਗੱਲ ਕਰ ਰਹੇ ਤੁਸੀਂ ਮਹਿਲਾਵਾਂ ਦੀ, ਤੇ ਮਹਿਲਾਵਾਂ ਨੂੰ ਜਿੱਥੇ ਸਾਡੀ ਲੋੜ ਹੋਏਗੀ ਅਸੀਂ ਉਹਨਾਂ ਨਾਲ ਖੜਾਂਗੇ। ਬਹੁਤਾ ਤੇ ਸਾਡੇ ਸਰਹੱਦੀ ਇਲਾਕੇ 'ਚ ਏਦਾਂ ਹੁੰਦਾ ਆ ਕਿ ਘਰੇਲੂ ਝਗੜਿਆਂ ਦਾ ਸ਼ਿਕਾਰ ਹੋਣਾ ਪੈਂਦਾ ਮਹਿਲਾਵਾਂ ਨੂੰ, ਤੇ ਜਿੱਥੇ ਵੀ ਕਿਤੇ ਵੀ ਸਾਡੇ ਮਹਿਲਾਵਾਂ ਨੂੰ ਲੋੜ ਹੋਵੇਗੀ, ਅਸੀਂ ਉਹਨਾਂ ਦੇ ਨਾਲ ਖੜੇ ਹਾਂ।
ਜੀ। ਕਿ ਜਿਹੜੀ ਅੱਜ ਤੁਹਾਨੂੰ ਇਹ ਸਕਸੈਸ ਮਿਲੀ ਆ, ਇਹ ਸਫਲਤਾ ਮਿਲੀ ਆ, ਕੀ ਰਾਜ ਹੈ ਇਸ ਸਫਲਤਾ ਦਾ?
ਬਿਲਕੁਲ, ਸਫਲਤਾ ਦਾ ਰਾਜ ਤੇ ਪ੍ਰਭੂ ਯਿਸੂ ਮਸੀਹ ਹੈ, ਕਿਉਂਕਿ ਮੈਨੂੰ ਐਵੇਂ ਲੱਗਦਾ ਆ ਕਿ ਜਦੋਂ ਅਸੀਂ ਲੋਕਾਂ ਦੀਆਂ ਕਈ ਵਾਰੀ ਜਿੰਨਾ ਗੱਲਾਂ ਦੇ ਅਸੀਂ ਦੂਰ ਦੂਰ ਤੋਂ ਜਾਣੂ ਵੀ ਨਹੀਂ ਹੁੰਦੇ, ਤੇ ਜਦੋਂ ਉਹ ਸਾਨੂੰ ਗੱਲਾਂ ਸੁਣਨ ਨੂੰ ਮਿਲਦੀਆਂ ਵਾ ਤੇ ਉਹਨਾਂ ਗੱਲਾਂ ਨੂੰ ਸਬਰ ਬਰਦਾਸ਼ਤ ਕਰਨਾ ਤੇ ਉਹ ਉਹਦੀ ਹਿੰਮਤ, ਉਹ ਫਿਰ ਜਦੋਂ ਅਸੀਂ ਪਰਮਾਤਮਾ ਅੱਗੇ ਆ ਕੇ ਉਹਨਾਂ ਦਾ ਨਾਮ ਲੈਂਦੇ ਆ ਤੇ ਉਹ ਸਬਰ ਬਰਦਾਸ਼ਤ ਆਪੇ ਕਰਨ ਦੀ ਹਿੰਮਤ ਆ ਜਾਂਦੀ ਹੈ।
ਜੀ
ਤੇ ਮੈਨੂੰ ਲੱਗਦਾ ਹੈ ਕਿ ਪਰਮੇਸ਼ਵਰ ਦਾ ਬੜਾ ਵੱਡਾ ਸਾਡੀ ਜ਼ਿੰਦਗੀ ਵਿੱਚ ਰੋਲ ਆ, ਜਿੰਨਾ ਕਰਕੇ ਆਪਾਂ ਅੱਗੇ ਵਧਦੇ ਆ। ਉਹਦੇ ਨਾਲ ਹੀ ਸਾਡੇ ਸਾਡੀ ਸਾਰੀ ਜਿਹੜੀ ਪਾਰਟੀ ਹਾਈ ਕਮਾਂਡ ਹੈ, ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਸਾਡੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਪੰਜਾਬ ਪ੍ਰਭਾਰੀ ਸ਼੍ਰੀ ਮਨੋਜ ਮਨੀਸ਼ ਸਿਸੋਦੀਆ ਜੀ ਦਾ, ਉਹਦੇ ਨਾਲ ਸਭ ਤੋਂ ਜਿਨ੍ਹਾਂ ਦਾ ਸਭ ਤੋਂ ਵੱਧ ਲੋਕਲ ਲੈਵਲ ਤੇ ਮੇਰੇ ਨਾਲ ਸਹਿਯੋਗ ਰਿਹਾ ਆ, ਸਾਡੇ ਸਾਬਕਾ ਕੈਬਨਿਟ ਮਿਨਿਸਟਰ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ, ਸਾਡੇ ਜਿਹੜੇ ਹਲਕੇ ਤੋਂ ਵਿਧਾਇਕ ਨੇ ਔਰ ਹਰਮਨ ਹਰਮਨ ਪਿਆਰੇ ਨੇਤਾ ਸ਼ੁਰੂ ਤੋਂ ਹੀ ਰਹੇ ਆ ਉਹ, ਤੇ ਉਹਨਾਂ ਦਾ ਵੀ ਬਹੁਤ ਬਹੁਤ ਸਹਿਯੋਗ ਆ, ਕਿਉਂਕਿ ਜੇ ਉਹ ਮੌਕਾ ਨਾ ਦਿੰਦੇ ਤੇ ਅਸੀਂ ਅੱਗੇ ਨਹੀਂ ਆਉਣਾ।
ਜੀ
ਸਭ ਤੋਂ ਵੱਡੀ ਚੀਜ਼ ਜਿਹੜੀ ਫੈਮਿਲੀ ਸਪੋਰਟ, ਮੈਂ ਇੱਕ ਕੁੜੀ ਹੋਣ ਦੇ ਨਾਤੇ ਮੇਰੇ ਮਾਪਿਓ ਨੇ ਮੇਰਾ ਬਹੁਤ ਸਾਥ ਦਿੱਤਾ, ਮੇਰੇ ਭਰਾ ਨੇ, ਮੇਰੀ ਪੂਰੀ ਫੈਮਿਲੀ ਨੇ ਬਹੁਤ ਸਾਥ ਦਿੱਤਾ। ਅਸੀਂ ਕਈ ਵਾਰੀ ਬਾਈਕ ਤੇ ਚਲੇ ਜਾਣਾ ਹੈ ਨਾ, ਫਾਦਰ ਨੇ ਜਾਣਾ, ਬ੍ਰਦਰ ਨੇ ਜਾਣਾ, ਚੋਣ ਪ੍ਰਚਾਰ ਲਈ ਵੀ ਏਦਾਂ ਹੀ ਚਲੇ ਜਾਣਾ।
ਜੀ
ਸੋ ਫੈਮਿਲੀ ਸਪੋਰਟ ਵੀ ਬਹੁਤ ਜ਼ਰੂਰੀ ਹੈ ਇੱਕ ਮਹਿਲਾ ਨੂੰ ਅੱਗੇ ਵਧਣ ਲਈ। ਸੋ ਮੈਂ ਸਾਰੇ ਪੇਰੈਂਟਸ ਨੂੰ ਵੀ ਇਹੀ ਅਪੀਲ ਕਰਾਂਗੀ ਕਿ ਉਹ ਆਪਣੀ ਜੇ ਅਗਰ ਤੁਹਾਡੀ ਧੀ, ਤੁਹਾਡੀ ਭੈਣ ਅੱਗੇ ਵਧਣਾ ਚਾਹੁੰਦੀ ਹੈ ਤੇ ਵੱਧ ਚੜ੍ਹ ਕੇ ਉਹਨੂੰ ਸਪੋਰਟ ਕਰੋ।
ਕੀ ਮੈਸੇਜ ਦੇਣਾ ਚਾਹੋਗੇ ਸਾਡੇ ਜਿਹੜੇ ਸਮਾਜ ਦੇ ਜਿੰਨੇ ਵੀ ਸਾਨੂੰ ਅਦਰ ਪਰਸਨ ਲੋਕ ਚਾਹੇ ਦੇਖਦੇ ਆ ਇਸ Sach Di Awaaz Channel ਦੇ ਉੱਤੇ, ਕੀ ਤੁਹਾਡਾ ਲਾਸਟ ਵਿੱਚ ਮੈਸੇਜ ਆ ਉਹਨਾਂ ਨੂੰ?
ਬਿਲਕੁਲ, ਮੈਂ ਇਹੀ ਮੈਸੇਜ ਦੇਣਾ ਚਾਹਾਂਗੀ ਕਿ ਵੇਖੋ, ਅਸੀਂ ਮਿਹਨਤ ਕਰਾਂਗੇ ਤੇ ਅੱਗੇ ਆਵਾਂਗੇ। ਮਿਹਨਤ ਕਰੋ, ਇੱਕ ਦੂਸਰੇ ਦਾ ਸਹਿਯੋਗ ਦਿਓ, ਸਾਥ ਦਿਓ, ਕਿਉਂਕਿ ਏਕਤਾ ਵਿੱਚ ਹੀ ਬਲ ਹੁੰਦਾ ਹੈ। ਤੇ ਜਿਹੜੇ ਆਪਣੇ ਮਸੀਹੀ ਲੋਕ ਨੇ, ਅੱਜ ਲੋੜ ਹੈ ਸਾਨੂੰ ਫਿਰ ਤੋਂ ਇੱਕ ਇਕੱਠ ਵਿੱਚ ਰਹਿਣ ਦੀ, ਔਰ ਪ੍ਰਭੂ ਦਾ ਵਚਨ ਵੀ ਬਿਆਨ ਕਰਦਾ ਹੈ ਕਿ ਪਰਮੇਸ਼ਵਰ ਪ੍ਰੇਮ ਹੈ ਤੇ ਅਸੀਂ ਇੱਕ ਦੂਸਰੇ ਨੂੰ ਵੀ ਪ੍ਰੇਮ ਹੀ ਸਰਵ ਕਰਨਾ ਵਾ। ਸੋ ਇਹੀ ਮੇਰਾ ਮੈਸੇਜ ਹੈ ਸਾਰਿਆਂ ਲਈ। ਧੰਨਵਾਦ।
ਸੋ ਇਹ ਸਨ ਸਾਡੇ ਨਾਲ ਮੈਡਮ ਗੀਤਾ ਗਿੱਲ ਜੀ, ਜੋ ਕਿ ਵੈਲਫੇਅਰ ਬੋਰਡ ਦੇ ਮੈਂਬਰ ਨੇ ਜਿਨ੍ਹਾਂ ਨੂੰ ਸੀਐਮ ਭਗਵੰਤ ਸਿੰਘ ਮਾਨ ਜੀ ਨੇ ਨਿਯੁਕਤ ਕੀਤਾ ਆ। ਸੋ ਤੁਸੀਂ ਅ, ਦੇਖਿਆ ਕਿ ਉਹਨਾਂ ਨੇ ਦੱਸਿਆ ਕਿ ਕਿਵੇਂ ਡੋਰ ਟੂ ਡੋਰ ਉਹਨਾਂ ਨੇ ਮਿਹਨਤ ਕੀਤੀ ਔਰ ਅੱਜ ਉਹੀ ਮਿਹਨਤ ਜਿਹੜੀ ਆ ਉਹ ਉਹ ਇੱਕ ਵੱਡੀ ਰੀਤੀ ਦੇ ਵਿੱਚ ਫਲ ਲੈ ਕੇ ਆਈ ਆ। ਔਰ ਆਪਣੇ ਸਮਾਜ ਦੇ ਲਈ ਉਹਨਾਂ ਨੇ ਇਹ ਵੀ ਦੱਸਿਆ ਕਿ ਉਹ ਸਮਾਜ ਦੇ ਜਿਹੜੇ ਕੰਮਾਂ ਨੂੰ, ਜੋ ਕੁਰੀਤੀਆਂ ਨੇ ਸਮਾਜ ਦੇ ਵਿੱਚ, ਜੋ ਜੋ ਕਮੀਆਂ ਨੇ, ਜੋ ਅੱਜ ਦੇ ਦਿਨ ਤੱਕ ਜਿਹੜੇ ਕੰਮ ਰਵਾਇਤੀ ਪਾਰਟੀਆਂ ਦੇ ਵੱਲੋਂ ਨਹੀਂ ਕੀਤੇ ਗਏ, ਉਹ ਆਮ ਆਦਮੀ ਪਾਰਟੀ ਦੇ ਇਸ ਅਹੁਦੇ ਦੇ ਵਿੱਚ ਰਹਿ ਕੇ ਮੈਡਮ ਗੀਤਾ ਗਿੱਲ ਜੀ ਕਹਿ ਰਹੇ ਆ ਕਿ ਉਹ ਜ਼ਰੂਰ ਉਹ ਉਹਨਾਂ ਕੰਮਾਂ ਨੂੰ ਕਰਨਗੇ। ਮਸੀਹ ਸਮਾਜ ਦੇ ਲਈ ਉਹ ਹਰਦਮ, ਉਹਨਾਂ ਭੈਣਾਂ ਲਈ ਹਰਦਮ ਤਿਆਰ ਰਹਿਣਗੇ ਕਿ ਜਿਨ੍ਹਾਂ ਭੈਣਾਂ ਦੀ ਅਹ, ਮੈਡਮ ਗੀਤਾ ਗਿੱਲ ਜੀ ਨੂੰ ਸਪੋਰਟ ਰਹੀ ਆ, ਖਾਸ ਕਰਕੇ ਮਸੀਹ ਭਾਈਚਾਰੇ ਦੀ। ਸੋ ਕੈਮਰਾਮੈਨ ਜਗਪ੍ਰੀਤ ਦੇ ਨਾਲ ਮੈਂ ਨਵਜੋਤ ਗਿੱਲ, ਸੱਚ ਦੀ ਆਵਾਜ਼। Thank you.